ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ। ਟਾਈਮ ਹੈ ਜੀ ਇੱਥੇ ਸਵੇਰ ਦੇ ਚਾਰ ਵਜੇ ਦਾ ਤੇ ਆਪਣੀ ਝੋਟੀ ਸੂ ਪਈ ਹੈ ਜੀ। ਤੇ ਆਪਾਂ ਡਿਲੀਵਰੀ ਦੀ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਜਦੋਂ ਆਪਾਂ ਬਾਹਰ ਆਏ ਤਾਂ ਆਪਣੀ ਝੋਟੀ ਸੂਣ ਲੱਗ ਰਹੀ ਸੀਗੀ ਤੇ ਨਾਲ ਦੀ ਨਾਲ ਆਪਾਂ ਨੂੰ ਝੋਟੀ ਸਾਂਭਣ ਦੀ ਉਹ ਹੋ ਗਿਆ ਵੀ ਛੇਤੀ ਸਾਂਭ ਲਈਏ। ਤੇ ਇੱਥੇ ਕਣੀਆਂ ਕਰਕੇ ਨਾ ਮੀਂਹ ਪੈ ਰਿਹਾ ਸੀਗਾ, ਉਹਨਾਂ ਕਰਕੇ ਲਾਈਟ ਹੈ ਨਹੀਂ ਸੀਗੀ, ਕੱਲਾ ਇਨਵਰਟਰ ਵਾਲਾ ਬੱਲਬ ਹੀ ਜਗ ਰਿਹਾ, ਇਸ ਕਰਕੇ ਹਨੇਰਾ ਪੈ ਰਿਹਾ ਸੀਗਾ। ਤੇ ਝੋਟੀ ਸੂਣ ਲੱਗ ਰਹੀ ਸੀ, ਆਪਾਂ ਜਾ ਕੇ ਆਪਾਂ ਕਹੇ ਫਟਾਫਟ ਪਹਿਲਾਂ ਆਪਾਂ ਆਪਣੀ ਝੋਟੀ ਸਾਂਭੀਏ, ਫੇਰ ਹੀ ਕੋਈ ਕੰਮ ਕਰਾਂਗੇ, ਫਿਰ ਦੇਖਾਂਗੇ ਕੁਛ। ਤੇ ਇੱਥੇ ਆਪਾਂ ਸਾਰਾ ਕੰਮ ਧੰਦਾ ਨਿਬੇੜ ਲਿਆ ਜੀ। ਹੁਣ ਆਪਾਂ ਝੋਟੀ ਖਾਤਰ ਬਣਾਉਣ ਲੱਗ ਰਹੇ ਹਾਂ ਕਾੜਾ। ਜੇਰ ਆਪਣੀ ਝੋਟੀ ਦੇ ਜੀ ਪੈ ਗਈ ਸੀ ਪਹਿਲਾਂ ਹੀ, ਜੇਰ ਤਾਂ ਆਪਦੇ ਆਪ ਹੀ ਦੋ ਘੰਟੇ ਬਾਅਦ ਹੀ ਪੈ ਗਈ ਸੀਗੀ। ਇੱਥੇ ਆਪਾਂ ਜੀ ਗੁੜ ਬਾਲਿਆ, ਉਹਦੇ ਵਿੱਚ ਆਪਾਂ ਅਜਵਾਇਣ ਤੇ ਹਲਦੀ ਪਾ ਕੇ ਪਿਆਵਾਂਗੇ ਇਹਨੂੰ। ਗੁੜ ਆਪਾਂ ਜ਼ਿਆਦਾ ਵਾਲ ਲਿਆ ਸੀਗਾ ਜੀ, ਤਿੰਨ ਚਾਰ ਢੇਲੀਆਂ। ਫਿਰ ਕਿਹਾ ਵੀ ਪਹਿਲਾਂ ਵੀ ਆਪਾਂ ਗੁੜ ਪਾਤਾ ਸੀਗਾ, ਸੂਣ ਤੋਂ ਬਾਅਦ ਉਹਨੂੰ ਦੋ ਤਿੰਨ ਢੇਲੀਆਂ ਭੰਨ ਕੇ ਉਦੋਂ ਚਾਰਤੀਆਂ ਸੀਗੀਆਂ, ਫਿਰ ਜ਼ਿਆਦਾ ਗੁੜ ਆਪਾਂ ਇੱਕੋ ਦਮ ਨਹੀਂ ਪਾਉਂਦੇਗੇ ਤੇ ਡਰ ਜਿਹਾ ਲੱਗਦਾ ਪਹਿਲਾਂ ਝੋਟੀ ਹੈ ਕਿਤੇ ਫੇਰ ਨਾ ਕੁਛ ਫੁੱਲ ਫਲ ਦਿਖਾਉਣ ਲੱਗ ਜੇ, ਇਸ ਕਰਕੇ ਆਪਾਂ ਅੱਧਾ ਪਾ ਲਿਆ ਗੁੜ, ਉਬਲਿਆ ਹੋਇਆ, ਚਾਰ ਢੇਲੇ ਵਾਲੇ ਸੀ ਇਹ। ਤੇ ਦੋ ਆਪਾਂ ਸ਼ਾਮ ਨੂੰ ਘਿਓ ਪਾ ਕੇ ਇਹਨੂੰ ਪਿਆ ਦਾਂਗੇ। ਇਹ 'ਚ ਆਪਾਂ ਹਲਦੀ ਤੇ ਅਜਵਾਇਣ ਪਾ ਲਈ ਤੇ ਇਹ ਇਹਨੂੰ ਪਿਆ ਦਾਂਗੇ। ਨਾਲ ਤਾਂ ਜੀ ਉਹਦਾ ਅੰਦਰ ਮਾੜੇ ਮੋਟੇ ਜ਼ਖਮ ਹੋ ਜਾਂਦੇ ਹਲਦੀ ਨਾਲ, ਉਹ ਵਧੀਆ ਹੋ ਜਾਣਗੇ। ਨਾਲੇ ਆਪਾਂ ਇਹ ਕਾੜਾ ਪਿਆ ਦਿੰਦੇ ਆ ਜੀ ਅਜਵਾਇਣ ਤੇ ਹਲਦੀ ਵਾਲਾ, ਵਧੀਆ ਰਹਿੰਦਾ ਜੀ ਪਸ਼ੂ ਨੂੰ ਇਹ। ਚਾਹੇ ਜੇਰ ਤੋਂ ਪਹਿਲਾਂ ਵੀ ਪਿਆ ਸਕਦੇ ਹੋ ਤੇ ਬਾਅਦ ਵਿੱਚ ਵੀ ਤੁਸੀਂ ਪਿਆ ਸਕਦੇ ਹੋਗੇ। ਝੋਟੀ ਆਪਣੀ ਵਧੀਆ ਸੂਪੀ, ਕੱਟੀ ਦੇਤੀ ਜੀ ਝੋਟੀ ਨੇ। ਅਸੀਂ ਤਾਂ ਰੋਜ਼ ਸੁੱਖ ਸੁੱਖਦੇ ਸੀ ਵੀ ਝੋਟੀ ਕੱਟੀ ਦੇ ਦੇ, ਪਰਮਾਤਮਾ ਨੇ ਵਧੀਆ ਸੁਣ ਲਈ, ਕੱਟੀ ਦੇਤੀ ਝੋਟੀ ਨੇ ਆਪਣੀ ਨੇ। ਦੋ ਕੱਟੀਆਂ ਹੋ ਗਈਆਂ ਆਪਣੇ, ਦੋ ਕੱਟੇ ਹੋ ਗਏ, ਦੋ ਕੱਟੀਆਂ ਹੋ ਗਈਆਂ। ਪਹਿਲਾਂ ਇਹਦੀ ਮਾਂ ਤੋਂ ਵੀ ਅਸੀਂ ਐਂ ਸੁੱਖਾਂ ਸੁੱਖਦੇ ਸੀ ਵੀ ਕੱਟੀ ਹੋ ਜੇ, ਪਰ ਉਹ ਬੂਰਾ ਕੱਟਾ ਦੇਤਾ ਉਹਨੇ। ਕੀ ਕਰੀਏ ਜੀ, ਨਾ ਤਾਂ ਕੱਟੇ ਪਾਲੀ ਜਾਣ ਹੁਣ, ਨਾ ਫਿਰ ਇਹਨਾਂ ਨੂੰ ਵੇਚਣੇ ਪੈਂਦੇ ਨੇ, ਫਿਰ ਐਂ ਹੋ ਜਾਂਦਾ ਵੀ ਪਾਪ ਲੱਗਦਾ ਵਿਚਾਰਿਆਂ ਨੂੰ ਵੇਚਦੇ ਆ ਜੀ। ਚੱਲ ਕੱਟੀਆਂ ਹੋ ਜਾਣ ਜੀ, ਅੱਗੇ ਪਲ ਜਾਂਦੀਆਂ ਨੇਗੀਆਂ, ਅੱਗੇ ਮੱਝਾਂ ਬਣ ਜਾਂਦੇ ਨੇ। ਹੁਣ ਇਹ ਝੋਟੀ ਸੀਗੀ ਜੀ ਕੱਟੀ, ਆਪਾਂ ਪਾਲ ਲਈ, ਤਾਂ ਇਹ ਅੱਜ ਸੂ ਪਈ ਤਿੰਨ ਸਾਲ ਤਿੰਨ ਮਹੀਨੇ ਦੀ ਹੋ ਗਈ ਜੀ ਅੱਜ ਇਹ, ਤਿੰਨ ਸਾਲ ਤਿੰਨ ਮਹੀਨੇ ਦੀ ਸੂ ਪਈ ਜੀ ਆਪਣੀ ਇਹ ਝੋਟੀ। ਤੇ ਪਰ ਆਪਾਂ ਵਧੀਆ ਖੁਰਾਕ, ਆਪਾਂ ਦੁੱਧ ਵੀ ਵਧੀਆ ਛੱਡਦੇ ਹਾਂ ਜੀ ਪਹਿਲੇ ਦਿਨੋਂ। ਆਪਾਂ ਇਹ ਨਹੀਂ ਹੈਗਾ ਵੀ ਚੋਣ ਦਾ ਲਾਲਚ ਆਪਾਂ ਜ਼ਿਆਦਾ ਨਹੀਂ ਕਰਦੇ ਵੀ ਆਪਾਂ ਡੈਰੀ 'ਚ ਪਾਈਏ ਜ਼ਿਆਦਾ ਦੁੱਧ। ਦੋ ਥਣ ਅਸੀਂ ਇੱਕ ਮਹੀਨਾ ਪੂਰੇ ਦੋ ਥਣ ਚੰਗਾਉਂਦੇ ਹਾਂ ਜੀ ਕਟਰੂ ਨੂੰ, ਉਸ ਤੋਂ ਬਾਅਦ ਇੱਕ ਵੱਡਾ ਥਣ, ਉਸ ਤੋਂ ਬਾਅਦ ਇੱਕ ਛੋਟਾ ਥਣ। ਅਸੀਂ ਤਿੰਨ ਮਹੀਨੇ ਤੱਕ ਪੂਰਾ ਦੁੱਧ ਚੰਗਾਉਂਦੇ ਹਾਂ। ਤਾਂ ਹੀ ਜੀ ਫਿਰ ਅਗਲਾ ਕਹਿੰਦਾ ਸਾਡੀ ਝੋਟੀ ਚਾਰ ਪੰਜ ਸਾਲ ਦੀ ਹੋ ਗਈ, ਸੂੰਦੀਆਂ ਨਹੀਂ ਗੀਆਂ। ਪਹਿਲੇ ਦਿਨੋਂ ਇਹਨਾਂ ਨੂੰ ਖੁਰਾਕ ਨਹੀਂ ਮਿਲਦੀ ਜੀ, ਇਸ ਕਰਕੇ ਉਹ ਫਿਰ ਵੱਡੀਆਂ ਹੋ ਕੇ ਹੀ ਉਹ ਹੁੰਦੀਆਂ ਨੇ। ਜੇ ਪਹਿਲੇ ਦਿਨੋਂ ਆਪਾਂ ਖੁਰਾਕ ਦੇਵਾਂਗੇ ਜੇ ਆਪਣਾ ਪਸ਼ੂ ਸਹੀ ਟਾਈਮ ਤੇ ਸੂ ਪੈਂਦਾ। ਇੱਧਰ ਆਪਣੀ ਬੈਠੀ ਹੈ ਜੀ ਕੱਟੀ। ਕੱਟੀ ਆਪਣੀ ਥੋੜ੍ਹੀ ਜਿਹੀ ਨਾ ਤਾਂ ਥੋੜ੍ਹੀ ਲੰਬੀ ਨਹੀਂ ਹੈਗੀ, ਨਾਲੇ ਕੱਦ ਦੀ ਵੀ ਥੋੜ੍ਹੀ ਛੋਟੀ ਹੈ। ਚਲੋ ਜੀ ਪਹਿਲਣ ਦੀ ਹੈ, ਕਈ ਵਾਰ ਕੋਈ ਫਰਕ ਹੋ ਜਾਂਦਾ। ਇੱਥੇ ਆਪਾਂ ਚੰਗਾ ਰਹੀ ਸੀ ਜੀ ਕੱਟੀ, ਆਪਣੇ ਤੋਂ ਕੱਟੀ ਚੰਗਾ ਨਹੀਂ ਰਹੀ ਸੀ ਇਹ, ਕਿਉਂਕਿ ਪਹਿਲਣ ਜੀ ਔਲ ਮੰਨਦੀ ਹੈਗੀ ਤੇ ਨਾ ਇਹਨਾਂ ਦਾ ਡੈਡੀ ਤੋਂ ਚੰਗਾਈ ਜਾਵੇ, ਜਦੋਂ ਬਹਿ ਕੇ ਉਹ ਤੋਂ ਵੀ ਨਹੀਂ ਉੱਠਿਆ ਜਾਂਦਾ ਗਾ।
ਤੇ ਇਸ ਕਰਕੇ ਆਪਾਂ ਇੱਕ ਵੀਰ ਸੱਦਿਆ ਸੀਗਾ, ਉਹ ਚੁੰਘਾ ਗਿਆ ਸੀ ਜੀ ਇੱਕ ਡੰਗ ਤਾਂ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਖੜਨ ਲੱਗ ਗਈ ਜੀ। ਇੱਕ ਪਹਿਲੇ ਡੰਗ ਦਾ ਹੀ ਕਰਦੀ ਹੈ ਜ਼ਿਆਦੇ, ਫਿਰ ਤਾਂ ਪਸ਼ੂ ਖੜ ਹੀ ਜਾਂਦਾ ਹੈਗਾ। ਇੱਥੇ ਜੇ ਆਪਾਂ ਕੱਟੀ ਚੁੰਘਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਇੱਕ ਤਾਂ ਜਿਹਦੇ ਥਣ ਬਹੁਤ ਛੋਟੇ ਨੇਗੇ, ਉਸ ਤਾਂ ਜੀ ਲਿਓਟੇ ਨੂੰ ਬੋਈ ਚੜ੍ਹ ਰਹੀ ਹੈਗੀ ਜੀ, ਬੋਝ ਨਹੀਂ ਚੜ੍ਹ ਜਾਂਦੀ, ਉਹ ਚੜ੍ਹੀ ਹੋਈ ਹੈਗੀ। ਤੇ ਕੁਛ ਦੇ ਥਣ ਵੀ ਛੋਟੇ ਨੇਗੇ ਤੇ ਨਾ ਤਾਂ ਕੱਟੀ ਤੋਂ ਚੁੰਗੇ ਜਾਣ, ਨਾ ਜੀ ਸਾਡੇ ਤੋਂ ਚੋਏ ਗਏ। ਇਹ ਕੱਟੀ ਤਾਂ ਫਿਰ ਵੀ ਅਸੀਂ ਚੁੰਘਾਤੀ ਸੀਗੀ ਥੋੜ੍ਹੀ ਬਹੁਤ, ਥੋੜ੍ਹੀ ਬਹੁਤ ਕੀ ਕੱਟੀ ਨੇ ਚੁੰਗੀ ਲਿਆ ਸੀਗਾ। ਤੇ ਇਹ ਵੀ ਵਿਚਾਰੇ ਥਣ ਨਹੀਂ ਫੜੇ ਜਾਂਦੇਗੇ, ਮੂੰਹ 'ਚ ਨਹੀਂ ਆਉਂਦੇਗੇ, ਕਿਉਂਕਿ ਪਹਿਲਣ ਹੈ। ਪਤਾ ਨਹੀਂ ਜੀ ਕੀ ਗੱਲ, ਇਹਦੀ ਮਾਂ ਦੇ ਥਣ ਤਾਂ ਇੰਨੇ ਸੋਹਣੇ ਸੀ ਫਲੀਆਂ ਵਰਗੇ, ਇਹਦਾ ਲਿਓਟਾ ਜੰਮੀ ਨਹੀਂ ਆਪਦੀ ਮਾਂ ਤੇ ਗਿਆ ਤੇ ਥਣ ਨਾ ਟੇਢੇ ਜਿਹੇ ਜਾਂਦੇ ਨੇ ਪਿਛਲੇ ਥਣ ਤਾਂ ਇਹਦੇ, ਪਤਾ ਨਹੀਂ ਕਾਹ ਤੋਂ ਬਾਹਰ ਜੇ ਨੂੰ ਜਾਂਦੇ ਨੇਗੇ, ਪਤਾ ਨਹੀਂ ਤਾਂ ਬੋਈ ਚੜ੍ਹ ਰਹੀ ਹੈ ਤਾਂ ਕਰਕੇ ਹੈ। ਪਰ ਲਿਓਟੇ ਕਣੀ ਦੇਖ ਕੇ ਸਾਡਾ ਮਨ ਜਿਹਾ ਖਰਾਬ ਹੋ ਗਿਆ। ਥਣਾਂ ਕਣੀ ਦੇਖ ਕੇ ਲਿਓਟਾ ਚੱਲ ਠੀਕ ਹੈ ਇਹਦਾ, ਥਣਾਂ ਕਣੀ ਦੇਖ ਕੇ ਮਨ ਜਿਹਾ ਖਰਾਬ ਹੋ ਗਿਆ ਵੀ ਕਿਤੇ ਨਾ ਥਣ ਇਹਦੇ ਐਂ ਜਿਹੇ ਨਾ ਹੋਣ, ਵੀ ਭੈੜੀ ਜਿਹੀ ਲੱਗੇ ਨਹੀਂ ਸੋਹਣੀ ਝੋਟੀ ਹੈ ਵੀ ਗਲ ਜੂਗੇ। ਲੋਟੇ ਦੇ ਸਿਰ ਤੇ ਹੀ ਪਸ਼ੂ ਹੁੰਦਾ ਜੀ, ਹਵਾਨਾ ਪਸ਼ੂ ਦਾ ਸੋਹਣਾ ਹੋਊਗਾ ਤਾਂ ਪਸ਼ੂ ਸੋਹਣਾ ਲੱਗਦਾ। ਵਿਚਾਰੀ ਕੱਟੀ ਵੀ ਕੀ ਕਰੇ, ਥਣ ਮੂੰਹ 'ਚ ਨਹੀਂ ਪੈਂਦੇ, ਕਿਤੇ ਚੁੰਘ ਨਹੀਂ ਜਾਂਦੇ, ਫਿਰ ਇਹ ਟੱਕਰਾਂ ਮਾਰਦੀ ਹੈ। ਪਰ ਕੱਟੀ ਬਹੁਤ ਹੁਸ਼ਿਆਰ ਹੈ ਸਾਡੀ, ਪਹਿਲੇ ਸਵੇਰੇ ਹੀ ਚੁੰਘਣ ਲੱਗ ਗਈ ਸੀ ਆਪਦੇ ਆਪ ਹੀ, ਇਹਨੂੰ ਕੋਈ ਲੋੜ ਨਾਲ ਕੋਈ ਇੰਨਾ ਤੰਗ ਨਹੀਂ ਹੋਣਾ ਪਿਆ। ਵੀ ਕਈ ਵਾਰ ਅਸੀਂ ਸਾਡੇ ਕਟਰੂ ਐ ਹੁੰਦੇ ਨੇ, ਚੱਕ ਕੇ ਅਸੀਂ ਗੋਡੇ ਤੇ ਬਿਠਾ ਕੇ ਫਿਰ ਮਸਾਂ ਉਹ ਕਰਦੇ ਹਾਂ, ਚੁੰਘਾਉਂਦੇ ਆ। ਆਹ ਦੇਖੋ ਥਣ ਜਮੀ ਚੁਟਕੀਆਂ 'ਚ ਫੜਨ ਵਾਲੇ ਥਣ ਨੇ ਇਹਦੇ, ਹੱਥ 'ਚ ਨਹੀਂ ਆਉਂਦੇਗੇ। ਇੱਥੇ ਭੈਣ ਨਾਲੇ ਧਾਰ ਕੱਢਣ ਨਾਲ ਡਰ ਰਹੀ ਸੀ, ਇਹ ਧਾਰ ਨਹੀਂ ਕੱਢੀ ਗਈ। ਫਿਰ ਅਸੀਂ ਜੀ ਕਿਸੇ ਵੀਰ ਨੂੰ ਸੱਦ ਲਿਆ ਸੀਗਾ, ਦੋ ਡੰਗ ਉਹਨੇ ਪਹਿਲੇ ਸਵੇਰੇ ਤੇ ਸ਼ਾਮ ਨੂੰ ਉਸਨੇ ਕੱਢੀ ਸੀ ਤੇ ਫਿਰ ਤਾਂ ਅਸੀਂ ਚੋਣ ਲੱਗ ਗਏ ਸੀਗੇ ਜੀ। ਜਮੀ ਛੋਟੇ ਥਣ ਨੇ ਐ ਵੀ ਬਾਲਟੀ ਦਾ ਮੰਡ ਪੈ ਜੇ, ਬਾਲਟੀ ਧਰ ਕੇ ਚਵਾ ਲੇ, ਫਿਰ ਠੀਕ ਰਹਿੰਦਾ ਜੀ। ਇੱਥੇ ਜੀ ਆਪਾਂ ਸਮਾਨ ਲੈ ਕੇ ਆਏ ਆ ਆਪਣੀ ਝੋਟੀ ਵਾਸਤੇ, ਇਹ 'ਚ ਸਾਰਾ ਸਮਾਨ ਲਿਆਂਦਾ ਹੈ। ਝੋਟੀ ਦੇ ਨਾਲ ਤਾਂ ਮੱਝਾਂ ਦਾ ਸਮਾਨ ਹੈ ਇਹ 'ਚ, ਨਾਲੇ ਆਪਾਂ ਆਪਦੇ ਖਾਤਰ, ਨਾਲੇ ਮੱਝਾਂ ਵਾਸਤੇ, ਨਾਲੇ ਮੱਝਾਂ ਨੂੰ ਸਾਂਭਣ ਵਾਲਿਆਂ ਵਾਸਤੇ ਸਮਾਨ ਆਇਆ। ਪਹਿਲਾਂ ਹੀ ਨਿਕਲੇ ਨੇ ਬਦਾਮ ਤੇ ਆਇਆ ਜੀ ਅਜੀਰ। ਅਜੀਰ ਖਤਮ ਹੋ ਰਹੇ ਸੀ, ਮਹੀਨਾ ਹੋ ਗਿਆ ਅਜੀਰ ਨਹੀਂ ਆਏ ਸੀਗੇ, ਪਿਛਲੀ ਵਾਰ ਸੌਦੇ 'ਚ ਲਿਖਣਾ ਹੀ ਭੁੱਲ ਗਏ। ਬਦਾਮ ਤੇ ਅਜੀਰ ਇਹ ਆਪਣੇ ਵਾਸਤੇ ਤੇ ਇਹ ਆਪਣੀ ਝੋਟੀ ਵਾਸਤੇ। ਇਹ ਸਤਾਵਰ ਪੰਜਾਹ ਗ੍ਰਾਮ ਪਾਉਣੀ ਆ ਰੋਜ਼ ਦੀ। ਇਹ ਕਾੜਾ ਬਣਾ ਕੇ ਦੇਵਾਂਗੇ ਆਪਣੀ ਝੋਟੀ ਨੂੰ। ਸੌਂਫ, ਚਿੱਟਾ ਜੀਰਾ, ਗੁਲਕੰਦ, ਮਿਸ਼ਰੀ, ਇਹਦੇ ਨੀਚੇ ਕੀ ਹੈ? ਇਹ ਚ ਹੋਣੀ ਰਾਵ ਖੰਡ ਹੋਣੀ ਹੈ ਨਾ, ਇਹ ਚ ਜੀ ਰਾਵ ਖੰਡ।
ਹੂੰ ਇਹ ਚ ਰਾਵ ਖੰਡ ਹੈ, ਪੰਜ ਕਿਲੋ ਪਾ ਦਾਂਗੇ ਜੀ ਆਪਣੀ ਝੋਟੀ ਨੂੰ ਰਾਵ ਖੰਡ। ਪੰਜ ਕਿਲੋ ਪਾ ਦਾਂਗੇ ਜੇ ਆਪਾਂ ਰਾਵ ਖੰਡ ਆਪਣੀ ਝੋਟੀ ਨੂੰ, ਕਿਉਂਕਿ ਝੋਟੀ ਆਪਾਂ ਘਰੇ ਰੱਖਣੀ, ਜ਼ਿਆਦਾ ਨਹੀਂ ਪਾਉਂਦੇ। ਤੇ ਇਹ ਚ ਹੈ ਜੀ ਲੈ ਕਹਿੰਦੇ ਦਸ ਕਿਲੋ ਸ਼ੱਕਰ, ਦਸ ਕਿਲੋ ਆਪਾਂ ਮੰਗਾਈਏ ਸ਼ੱਕਰ ਝੋਟੀ ਵਾਸਤੇ, ਤੇ ਉਹ 'ਚ ਵੀਹ ਕਿਲੋ ਗੁੜ। ਇੱਕ ਵਾਰੀ ਆਪਾਂ ਇੰਨਾ ਕੁ ਸਮਾਨ ਮੰਗਵਾਇਆ ਹੈਗਾ ਤੇ ਇਹ ਆਪਾਂ ਪਾ ਦਾਂਗੇ ਪੰਜ ਸੱਤ ਦਿਨਾਂ 'ਚ। ਇਹ ਸਮਾਨ ਆਪਣਾ ਪੰਜ ਸੱਤ ਕੱਢਣਾ ਸਮਾਨ ਇਹ ਲੱਗ ਜੂਗਾ। ਤੇ ਗੁੜ ਜੀ ਤੁਹਾਨੂੰ ਪਤਾ ਹੈ ਹੁਣ ਚਮਾਸੇ ਦਾ ਟਾਈਮ ਹੈ, ਮੀਂਹ ਪੈਣ ਲੱਗ ਰਹੇ ਨੇ, ਖਰਾਬ ਹੋ ਜਾਂਦਾ, ਚਿੱਟਾ ਜਿਹਾ ਹੋ ਜਾਂਦਾ, ਤੇ ਸ਼ੱਕਰ ਵੀ ਉਹ ਸਮੈਲ ਜੀ ਹੋਰ ਜਿਹੀ ਆਉਣ ਲੱਗ ਜਾਂਦੀ ਹੈ। ਇਸ ਕਰਕੇ ਦਸ ਦਿਨਾਂ 'ਚ ਆਪਣੀ ਝੋਟੀ ਨੂੰ ਸਮਾਨ ਇਹ ਲੱਗ ਜੂਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਹੋਰ ਲੈ ਕੇ ਆਵਾਂਗੇ। ਇੰਨੇ ਕੁ ਸਮਾਨ ਦੇ ਆਪਾਂ ਕਿਰਾ ਕਾੜੇ ਬਣਾ ਕੇ ਇਹਨੂੰ ਦੇ ਦਾਂਗੇ। ਤੇ ਝੋਟੀ ਤੋਂ ਆਪਾਂ ਨੂੰ ਉਮੀਦ ਹੈ ਜੀ ਬਾਰਾਂ ਤੇਰਾਂ ਲੀਟਰ ਦੁੱਧ ਦੀ ਹੈਗੀ ਹੈ, ਵੀ ਇੰਨਾ ਦੁੱਧ ਆਪਾਂ ਕੱਢ ਲਾਂਗੇ ਇਹਦੇ ਥੱਲੋਂ। ਬਾਕੀ ਫਿਰ ਪਤਾ ਲੱਗੂਗਾ ਜੀ ਜਦੋਂ ਦੁੱਧ ਚੜੂਗੀ ਹਨਾ, ਜੇ ਆਪਾਂ ਵਧੀਆ ਸੇਵਾ ਕਰਾਂਗੇ ਦੁੱਧ ਤਾਂ ਇਹ ਦੇਊਗੀ ਰਵਾ ਵਧੀਆ ਜੀ। ਤੇ ਬਾਕੀ ਆਪਾਂ ਆਪਦਾ ਸਮਾਨ ਮੰਗਵਾ ਲਿਆ ਇੰਨਾ ਕੁ, ਇਹ ਖਤਮ ਹੋ ਰਿਹਾ ਸੀਗਾ। ਮਖਾਣੇ ਫਿਰ ਨਹੀਂ ਆਏ ਹੈ? ਮਖਾਣੇ ਵੀ ਆਏ ਨੇ। ਇੱਕ ਆਪਾਂ ਮੰਗਾਏ ਨੇ ਜੀ ਮਖਾਣੇ, ਫੁੱਲ ਮਖਾਣੇ ਨਹੀਂ ਹੁੰਦੇ ਜਿਹੜਾ ਪੈਟਕ, ਉਹ ਮੰਗਵਾਇਆ ਹੈਗਾ। ਉਹ ਜਦੋਂ ਚਾਰ ਕੁ ਵਜੇ ਆਪਾਂ ਨੂੰ ਭੁੱਖ ਲੱਗਦੀ ਜੀ, ਆਪਾਂ ਰੋਸਟ ਕਰਕੇ ਉਹਨੂੰ ਖਾ ਲੈਂਦੇ ਹੈਗੇ, ਤੇ ਨਾਲੇ ਉਹ ਕੈਲਸ਼ੀਅਮ ਲਈ ਵਧੀਆ। ਜੇ ਜੇ ਆਪ ਚੰਗਾ ਖਾਵਾਂਗੇ ਤਾਂ ਪਸ਼ੂ ਡੰਗਰ ਸਾਂਭਣਗੇ ਨਹੀਂ, ਇਹ ਵੀ ਨਹੀਂ ਸਾਂਭਦੇ ਕਿ ਤੁਹਾਨੂੰ ਪਤਾ ਜੀ ਪਸ਼ੂਆਂ 'ਚ ਪਸ਼ੂ ਹੋ ਕੇ ਸਾਂਭਣੇ ਪੈਂਦੇ ਨੇ ਇਹ, ਮਾੜੇ ਬੰਦੇ ਦੇ ਵੱਸ ਦਾ ਰੋਗ ਨਹੀਂ ਪਸ਼ੂ ਸਾਂਭਣੇ। ਆਹ ਨੇ ਮਖਾਣੇ, ਢਾਈ ਸੌ ਗ੍ਰਾਮ ਦਾ ਪੈਟਕ ਹੁੰਦਾ ਇਹ ਤਿੰਨ ਸੌ ਦਾ। ਤੇ ਇਹ ਆਪਾਂ ਕਈ ਪੈਟਕ ਪਹਿਲਾਂ ਖਾ ਲਏ, ਇੱਕ ਹੋਰ ਕੰਪਨੀ ਦਾ ਪਹਿਲਾਂ ਦੋ ਤਿੰਨ ਵਾਰੀ ਸੇਮ ਹੀ ਆਇਆ ਸੀ। ਮੈਨੂੰ ਛੋਟਾ ਲੱਗਦਾ ਪੈਟਕ, ਪਤਾ ਨਹੀਂ ਉਹੀ ਲੱਗਦਾ। ਢਾਈ ਸੌ ਗ੍ਰਾਮ ਦਾ ਪੈਟਕ ਹੈ ਇਹ। ਇਹ ਆਪਾਂ ਨੂੰ ਦਸ ਬਾਰਾਂ ਦਿਨ ਚੱਲ ਜਾਣਗੇ, ਦਸ ਪੰਦਰਾਂ ਦਿਨ, ਕਿਉਂਕਿ ਬੱਚੇ ਤਾਂ ਘੱਟ ਹੀ ਖਾਂਦੇ ਨੇ। ਇਹ ਤਾਂ ਕਹਿਣਗੇ ਨਾ ਅਸੀਂ ਨਹੀਂ ਖਾਣਾ, ਅਸੀਂ ਖਾ ਲੈਂਦੇ ਹਾਂ। ਚਾਰ ਕੁ ਵਜੇ ਭੁੱਖ ਲੱਗਦੀ ਨਾ ਤਾਂ ਉਸ ਟਾਈਮ ਦੇਖੋ ਰੋਟੀ ਖਾਣ ਨੂੰ ਜੀ ਕਰਦਾ ਨਾ ਕੁਛ ਹੋਰ, ਫਿਰ ਇਹੀ ਖਾ ਲੈਂਦੇ ਹੈਗੇ, ਹੋਰ ਤਾਂ ਕੀ ਚੀਜ਼ ਖਾਈਏ। ਝੋਟੀ ਆਪਣੀ ਜੀ ਪੈ ਜੂਗੀ ਧਾਰੀ, ਲੱਗਦਾ ਵੀ ਥੋੜੀ ਤੌਲ ਕਰਦੀ ਹੈਗੀ ਪਰ ਪੈ ਜੂਗੀ ਧਾਰੇ। ਜੇ ਪਹਿਲਾਂ ਆਪਾਂ ਕਲਿੱਪ ਤੁਸੀਂ ਕਿਹਾ ਸੀ ਉਹਦੀ ਡਿਲੀਵਰੀ ਦੀ ਕਲਿੱਪ ਲਿਓ, ਆਪਾਂ ਕਲਿੱਪ ਲੈਣੀ ਸੀਗੀ। ਇੱਕ ਤਾਂ ਜੀ ਇਸ ਪਹਿਲਾਂ ਅਸੀਂ ਗੇੜੇ ਮਾਰੀ ਗਏ ਝੋਟੀ ਦੇ, ਸਾਢੇ ਤਿੰਨ ਵਜੇ ਤੱਕ ਮੈਂ ਦੇਖੀ ਗਈ। ਉਸ ਤੋਂ ਬਾਅਦ ਮੈਂ ਨਾ ਡੈਡੀ ਨੂੰ ਕਹਤਾ, ਮੈਂ ਕਿਹਾ ਵੀ ਮੈਂ ਤਾਂ ਹੁਣ ਸੌਂਦੀ ਹਾਂ, ਦੇਖ ਝੋਟੀ ਤਾਂ ਸੂਗੀ ਸ਼ਾਇਦ ਸਵੇਰਾ ਵੀ ਕਰਦੇ ਛੇ ਵਜੇ ਦੇ ਝੋਟੀ ਸੂੰਦੇ ਹੋਏ, ਪਰ ਉਹ ਮੈਂ ਸਾਢੇ ਤਿੰਨ ਵਜੇ ਸੂਈ ਤਾਂ ਝੋਟੀ ਸਵਾ ਕੁ ਚਾਰ ਵਜੇ ਸੂਪੀ। ਜਦੋਂ ਇਹਦਾ ਡੈਡੀ ਉੱਠਿਆ ਸਵਾ ਕੁ ਚਾਰ ਵਜੇ, ਦੇਖਿਆ ਕਹਿੰਦਾ ਝੋਟੀ ਸੂਣ ਲੱਗ ਰਹੀ ਆ। ਅਸੀਂ ਫਟਾਫਟ ਗਏ ਤੇ ਦੇਖਿਆ ਤਾਂ ਝੋਟੀ ਬੈਠੀ ਸੂਣ ਲੱਗ ਰਹੀ ਸੀ। ਬਸ ਇੱਕ ਮਿੰਟ 'ਚ ਹੀ ਝੋਟੀ ਸੂਪੀ ਜੀ, ਤੇ ਕੋਈ ਔਖੀ ਨਹੀਂ ਸੀ ਇਹਦੀ ਡਿਲੀਵਰੀ, ਵਧੀਆ ਸੂਪੀ ਵਿਚਾਰੀ ਬੈਠੀ ਬੈਠੀ। ਤੇ ਨਾਲ ਦੀ ਨਾਲ ਉਦੋਂ ਅਸੀਂ ਵੀਡੀਓ ਨਹੀਂ ਬਣਾ ਸਕੇ। ਸਵੇਰੇ ਸਵੇਰੇ ਸਵਾ ਚਾਰ ਵਜੇ ਫਿਰ ਸਾਨੂੰ ਐਂ ਹੋ ਗਿਆ ਵੀ ਝੋਟੀ ਸਾਂਭ ਲਈਏ ਫਟਾਫਟ, ਕੱਟੀ ਇਹਦੇ ਅੱਗੇ ਸਿੱਟੀਏ, ਕਿਉਂਕਿ ਪਹਿਲਾਂ ਆਪਣੀ ਮੱਝ ਕੱਟੀ ਭੁੱਲ ਗਈ ਸੀ, ਫਿਰ ਡਰ ਲੱਗਦਾ ਰਹਿੰਦਾ ਵੀ ਕਿਤੇ ਵੀ ਨਾ ਕਿਤੇ ਐਂ ਹੋ ਜੇ। ਇੱਕ ਵਾਰੀ ਤਾਂ ਇਹਨੇ ਕੱਟੀ ਨੂੰ ਝਾਕੀ ਨਹੀਂ, ਇਹ ਪਰਾਂ ਮੂੰਹ ਕਰ ਲਿਆ ਕਰੇ। ਮੈਨੂੰ ਲੱਗਿਆ ਮੈਂ ਕਿਹਾ ਚੱਕ ਇਹ ਵੀ ਕੱਟੀ ਭੁੱਲ ਗਈ, ਕੀ ਹੋ ਗਿਆ ਇਹਨੂੰ, ਸਵੇਰੇ ਸਵੇਰੇ ਇੰਨਾ ਮਨ ਜਿਹਾ ਖਰਾਬ ਹੋ ਗਿਆ। ਫਿਰ ਅੱਧੇ ਪੌਣੇ ਘੰਟੇ ਮਗਰੋਂ, ਕਿਉਂਕਿ ਸੂਈ ਸੀ ਜੀ, ਤਕਲੀਫ ਤਾਂ ਹੋਈ ਹੋਣੀ, ਉਸ ਕਰਕੇ ਇਹ ਕੱਟੀ ਨੂੰ ਲਵੇ ਨਹੀਂ ਲਾਉਂਦੀ ਸੀਗੀ। ਫਿਰ ਅੱਧੇ ਪੌਣੇ ਘੰਟੇ ਮਗਰੋਂ ਆਪੇ ਸਹੀ ਹੋ ਗਈ, ਫਿਰ ਚੱਟਣ ਲੱਗ ਗਈ ਜੀ, ਫਿਰ ਮਾੜਾ ਜਿਹਾ ਮਨ ਨੂੰ ਸ਼ਾਂਤੀ ਆਈ। ਤੇ ਤੁਹਾਨੂੰ ਸ਼ਾਮ ਨੂੰ ਉਹਦੀ ਮਿਲਕਿੰਗ ਵੀਡੀਓ ਵੀ ਆਪਾਂ ਪਾਵਾਂਗੇ ਵੀ ਆਪਾਂ ਕੱਟੀ ਚੰਗਾਉਂਦੇ ਹਾਂ। ਹਜੇ ਤਾਂ ਥੋੜਾ ਦੁੱਧ ਕਿਲੋ ਡੇਢ ਕਿਲੋ ਆਪਾਂ ਕੱਢ ਲੈਂਦੇ ਆਂਗੇ, ਬਾਕੀ ਆਪਾਂ ਕੱਟੀ ਚੰਗਾ ਦਿੰਦੇ ਹਾਂ ਤੇ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ।
ਇੱਥੇ ਜੇ ਕੱਟੀ ਇਹਦੀ ਪਰਾਂ ਬੰਨਤੀ ਸੀ ਇਹਦੇ ਤੋਂ, ਕਿਉਂਕਿ ਕੱਟੀ ਦਾ ਨਾੜੂਆ ਪੱਟ ਰਹੀ ਸੀਗੀ, ਇਸ ਕਰਕੇ ਆਪਾਂ ਸਾਈਡ ਤੇ ਬੰਨਤੀ ਸੀ। ਟੱਪੀ ਤਾਂ ਬਹੁਤ ਗਈ, ਪਰ ਕੀ ਕਰੀਏ ਜੀ, ਫਿਰ ਇਹ ਨਾੜੂਆ ਪੱਟ ਦੇਗੀ। ਪਹਿਲਾਂ ਉਹ ਕੱਟੀ ਦੀ ਧੁੰਨੀ ਪੱਕ ਰਹੀ ਹੈ, ਮਸਾਂ ਠੀਕ ਹੋਈ ਹੈ, ਹੁਣ ਇਹ ਪੱਟ ਦਿੰਦੀ। ਤੇ ਇੱਥੇ ਆਪਾਂ ਆਪ ਚੋਣ ਲੱਗ ਰਹੇ, ਦੂਸਰੇ ਦਿਨ ਸ਼ਾਮ ਹੋ ਗਈ ਹੈ ਜੀ। ਆਪਾਂ ਸਵੇਰੇ ਵੀ ਧਾਰ ਕੱਢ ਲਈ ਸੀ ਇਹਦੀ, ਤੇ ਸਵੇਰੇ ਤਾਂ ਕੋਈ ਉੱਠਿਆ ਨਹੀਂ ਸੀ ਜੀ। ਵੀਡੀਓ ਅਸੀਂ ਦੋਨਾਂ ਨੂੰ ਧਾਰ ਕੱਢਣੀ ਪੈਂਦੀ, ਇੱਕ ਜਣਾ ਮੂਹਰੇ ਖੜਦਾ, ਇੱਕ ਜਣਾ ਧਾਰ ਕੱਢਦਾ ਹੈਗਾ। ਤੇ ਸਵੇਰ ਦੀ ਆਪਾਂ ਕਲਿੱਪ ਲੈ ਲਈ ਜੀ। ਕੱਟੀ ਠੀਕ ਖੜ ਗਈ ਜੀ, ਊਂ ਇਹਦੀ ਮਾਂ ਵੀ ਠੀਕ ਸੀ, ਇੰਨੀ ਖਲਿਆਰੇ ਹੈ ਨਹੀਂ ਗਏ ਰਵਾ। ਤੇ ਇੱਕ ਦੋ ਡੰਗ ਤਾਂ ਜੀ ਪਹਿਲਣਾ ਕਰੂਗੀ ਹੋਈ, ਪਰ ਠੀਕ ਸੀ ਫਿਰ ਵੀ, ਇੰਨੀ ਲੱਤ ਲੁੱਤ ਨਹੀਂ ਮਾਰਦੀ ਗੀ। ਕਈ ਡੰਗਰ ਹੁੰਦੇ ਜਚਾ ਕੇ ਲੱਤ ਮਾਰਦੇ ਨੇ, ਹਲ ਹੌਲੀ ਜਿਹੀ ਲੱਤ ਚੱਕਦੀ ਤਾਂ ਹੈਗੀ, ਪਰ ਹੌਲੀ ਜਿਹੀ ਲੱਤ ਮਾਰਦੀ ਐ। ਇਹਦੀ ਮਾਂ ਵੀ ਐਂ ਕਰਦੀ ਸੀ, ਹੌਲੀ ਜਿਹੀ ਦਿਨ ਲੱਤ ਮਾਰਦੀ। ਕਈ ਤਾਂ ਡੰਗਰ ਹੁੰਦੇ, ਕਈ ਸਾਡੇ ਹੈਗੇ ਸੀ ਮੈਸਾਂ ਪਹਿਲਾਂ ਟਕਿਆ ਟਕਿਆ ਲੱਤਾਂ ਮਾਰਦੇ ਸੀ, ਬਹੁਤ ਡਰ ਲੱਗਿਆ ਕਰਦਾ ਉਹਨਾਂ ਤੋਂ ਤਾਂ। ਪਰ ਫਿਰ ਵੀ ਠੀਕ ਹੈ ਜੀ, ਸੀਲ ਐਨੀ ਹੈ ਨਹੀਂ ਗੀ ਖਰਾਬ ਇਹ। ਤੇ ਇੱਥੇ ਕੱਟੀ ਚੁੰਗਣ ਲੱਗ ਰਹੀ ਹੈ ਜੀ ਆਪਣੀ। ਕੱਟੀ ਨੂੰ ਚਾਰੇ ਥਣ ਆਪਾਂ ਚੁੰਘਾਉਣੇ ਜੇ ਮਾੜੇ ਮੋਟੇ ਦੇ ਥਣ ਨਿਕਲੇ ਆਉਣ ਜੀ, ਚੋਣ ਦੇ ਲੋਟ ਆ ਜਾ ਕਰੇ। ਇਹੀ ਸੋਚ ਲੱਗ ਰਹੀ ਹੈ ਵੀ ਕਿਤੇ ਐੜੇ ਕੇ ਥਣਾਂ ਨਾਲ ਸਾਤੋਂ ਚੋਈ ਵੀ ਨਹੀਂ ਜਾਣੀਗੀ, ਹੱਥ 'ਚ ਹੀ ਨਹੀਂ ਆਉਂਦੇ ਜੀ ਥਣ ਤਾਂ, ਲਿਓਟ ਦੇ ਵਿੱਚ ਹੀ ਰਲੇ ਪਏ ਨੇਗੇ। ਕੱਟੀ ਥੋੜ੍ਹੀ ਜਿਹੀ ਆਪਣੀ ਜੀ ਕੱਦ ਕਣੀਓ ਮਾਰ ਖਾ ਗਈ, ਥੋੜ੍ਹੀ ਲੰਬੀ ਵੀ ਘੱਟ ਹੈ ਤੇ ਕੱਦ ਵੀ ਛੋਟਾ ਹੈ। ਚਲੋ ਫਿਰ ਖੁਰਾਕ ਪਾਵਾਂਗੇ, ਮਾੜਾ ਮੋਟਾ ਦੁੱਧ ਛੱਡਾਂਗੇ ਤਾਂ ਹੋ ਜੂਗੀ। ਮਸਾਂ ਸੁੱਖਾ ਸੁੱਖਦਿਆਂ ਨੂੰ ਇਹ ਰਵੇ ਨੇ ਸਾਨੂੰ ਕੱਟੀ ਦਿੱਤੀ। ਇਹਦੀ ਮਾਂ ਨੇ ਪਹਿਲਾਂ ਇਹ ਤੋਂ ਬਾਅਦ ਦੋ ਕੱਟੇ ਦਿੱਤੇ ਨੇ ਜੀ। ਪਹਿਲਣ ਇਹੀ ਕੱਟੀ ਦਿੱਤੀ ਸੀ, ਪਹਿਲਣ ਸੂਏ ਸੂਈ ਸੀਗੀ ਇਹ, ਤੇ ਬਾਅਦ ਚ ਦੋ ਕੱਟੇ ਦੇ ਤੇ ਇੱਕ ਕੱਟਾ ਆਪਾਂ ਪਹਿਲਾਂ ਵੇਚ ਕੇ ਹਟੇ ਆਂਗੇ, ਇੱਕ ਆ ਬੂਰਾ ਕੱਟਾ ਹੋ ਗਿਆ। ਤਾਂ ਜੇ ਇਹਦੀ ਮਾਂ ਇਹ ਸੂਏ ਕੱਟੀ ਦਿੰਦੇ ਜੀ, ਵਧੀਆ ਘਰ ਭਰ ਜਾਂਦਾ ਫਿਰ ਤਾਂ ਝੋਟੀਆਂ ਨਾਲ। ਰਵਾ ਬਹੁਤ ਵਧੀਆ ਜੀ। ਪਹਿਲਾਂ ਉਹ ਉਹਦੀ ਵੀ ਮਾਂ ਨੇ ਜਿਹੜੇ ਕੱਟੇ ਦਿੱਤੀਆਂ ਸੀ, ਸਾਰੀਆਂ ਤਿੰਨ ਤਿੰਨ ਸਾਲ ਦੀਆਂ ਸਾਡੇ ਘਰੇ ਸੂਪੀਆਂ ਸੀਗੀਆਂ, ਵਿੱਚ ਦੀ ਆਪਾਂ ਵੇਚਤੀਆਂ ਜੀ। ਉਸ ਤੋਂ ਬਾਅਦ ਇਹਦੀ ਮਾਂ ਖਰਾਬ ਹੋ ਗਈ ਸੀ, ਆਪਾਂ ਨੂੰ ਐਂ ਵੇਚਣੀ ਪਈ ਉਹ, ਪਤਾ ਨਹੀਂ ਕੀ ਹੋ ਗਿਆ ਸੀਗਾ। ਇਸ ਕਰਕੇ ਅਸੀਂ ਇਹਦੀ ਮਾਂ ਦਾ ਥਣ ਖਰਾਬ ਹੈ ਸੀ, ਫਿਰ ਵੀ ਗਲ ਪਿੱਟ ਲਾ ਰੱਖੀ, ਕਿਉਂਕਿ ਰਵਾ ਵਧੀਆ ਜੀ, ਕਟਰੂ ਵਧੀਆ ਤਿਆਰ ਹੋ ਜਾਂਦੇ ਨੇ। ਪਹਿਲੇ ਸੂਏ ਦੀ ਮਾਂ ਥੱਲੇ ਬਾਰਾਂ ਤੇਰਾਂ ਲੀਟਰ ਦੁੱਧ ਸੀ, ਇਹ ਤੋਂ ਵੀ ਇਹੀ ਉਮੀਦ ਹੈ ਜੀ ਬਾਰਾਂ ਤੇਰਾਂ ਲੀਟਰ ਦੁੱਧ ਵੀ ਕੱਢੇ ਇਹ। ਬਸ ਆਪਾਂ ਐਂ ਖੜੀ ਰਹਿੰਦੇ, ਥੋੜ੍ਹਾ ਜਿਹਾ ਮੂਹਰੇ ਦਾਣਾ ਦੂਣਾ ਜਿਹਾ ਪਾਤਾ ਸੀ, ਖੜ ਗਈ। ਊਂ ਕੱਟੀ ਚੁੰਘਾਉਣ ਤਾਂ ਇੰਨੀ ਦਿੱਕਤ ਨਹੀਂ ਆਉਂਦੀ, ਚੋਣ ਵੇਲੇ ਦੀ ਬਾਹਲੀ ਦਿੱਕਤ ਆਉਂਦੀ ਹੈ ਜੀ। ਚੋਣ ਵੇਲੇ ਚੋਈ ਨਹੀਂ ਜਾਂਦੀ, ਚੁਟਕੇ ਨਾਲ ਚੋਣੀ ਪੈਂਦੀ ਹੈ। ਲਿੱਸੀ ਹੋ ਗਈ ਜੀ ਜੰਮੀ ਆਪਣੀ ਝੋਟੀ। ਸੂਏ ਤੋਂ ਬਾਅਦ ਤਾਂ ਇੱਕ ਵਾਰੀ ਪਸ਼ੂ ਦਾ ਫਰਕ ਪੈ ਜਾਂਦਾ, ਬਾਅਦ 'ਚ ਜੇ ਖੁਰਾਕ ਡਿੱਗਾਂਗੇ ਆਪੇ ਠੀਕ ਹੋ ਜੂਗੀ ਫਿਰ ਤਾਂ। ਕੁਛ ਇਹ ਹੈ ਹੀ ਨਾ ਪਤਲੇ ਜਿਹੇ ਪਿੰਡੇ ਦੀਆਂ ਨਹੀਂ, ਇੰਨੀਆਂ ਮੋਟੀਆਂ ਹੁੰਦੀਆਂ ਨਹੀਂ ਗੀਆਂ। ਇਹਦੀ ਮਾਂ ਹੈ ਪਤਲੇ ਜਿਹੇ ਪਿੰਡੇ ਦੀ, ਉਹਨੂੰ ਕਿੰਨਾ ਹੀ ਪਾਈ ਜਾਓ, ਸੂਣ ਵਕਤ ਤਾਂ ਠੀਕ ਹੋ ਜਾਂਦੇ ਨੇ, ਬਾਅਦ 'ਚ ਤਾਂ ਦੁੱਧ ਦੀ ਖਾਰ ਮੰਨਣ ਲੱਗ ਜਾਂਦੇ ਨੇ, ਫਿਰ ਨਾ ਉੱਭਰਦੀਆਂ ਨਹੀਂ ਗੀਆਂ ਇਹ। ਦੁੱਧ ਵਧੀਆ ਜੀ ਰਵੇ ਥੱਲੇ।
ਹੁਣ ਆਪਾਂ ਪਿੱਛੋਂ ਦੀ ਕੱਟੀ ਨੂੰ ਉਧਰਲੀ ਥਣ ਇੱਧਰਲਾ ਚੁੰਗਿਆ ਨਹੀਂ ਗਿਆ ਪਿਛਲਾ, ਮਗਰ ਦੀ ਕੱਟੀ ਚੁੰਗਣ ਲੱਗ ਰਹੀ ਹੈਗੀ। ਸਵੇਰੇ ਵੀ ਐਂ ਚੁੰਗਾਇਆ ਸੀ ਮਗਰ ਦੀ ਇਹ ਵਾਲਾ ਥਣ, ਕਿਉਂਕਿ ਪਰਲੇ ਪਾਸੇ ਥਣ ਲੋਟ ਨਹੀਂ ਆਉਂਦਾ ਜੀ ਇਹਨੂੰ ਫੜਨ ਦੇ, ਇਸ ਕਰਕੇ ਆਪਾਂ ਪਿੱਛੋਂ ਦੀ ਚੁੰਗਾਉਣ ਲੱਗੇ। ਕੱਟੀ ਵੀ ਹੁਸ਼ਿਆਰ ਹੈ, ਤਿੰਨੋਂ ਪਾਸੇ ਦੀ ਚੁੰਗਦੀ ਹੈ ਜੀ ਇਹ, ਦੋਨੋਂ ਸਾਈਡਾਂ ਦੇ ਮਗਰ ਦੀ ਵੀ। ਉਹੀ ਮੰਡ ਪੈ ਜਾਂਦੇ ਡੰਗਰ ਨੂੰ ਜਿਹੋ ਜਿਹਾ ਆਪਾਂ ਪਾ ਲਈਏ। ਜੇ ਆਪਾਂ ਕਹੀਏ ਨਾ ਸਿੱਧੇ ਪਾਸੇ ਦੀ ਕਟਰੂ ਪਾਓ, ਇੱਧਰ ਦੀ ਨਹੀਂ ਪਾਉਣਾ। ਆਹ ਦੇਖੋ ਇਹਦੇ ਬੋਈ ਚੜ ਰਹੀ ਹੈ ਨੀਚੇ, ਆਹ ਢਿੱਡ ਜੇ ਤੇ ਵੀ ਨਮਕੀ ਜਾਂਦੀ ਬੋਈ ਜੇ, ਨਹੀਂ ਉਤਰ ਜੂਗੀ ਹੌਲੀ ਹੌਲੀ ਚਾਰ ਪੰਜ ਦਿਨਾਂ 'ਚ। ਆਪਾਂ ਗਰਮ ਪਾਣੀ 'ਚ ਨੂਨ ਤੇ ਤੇਲ ਪਾ ਕੇ ਸੇਕਤੀ ਸੀ ਜੀ, ਵਧੀਆ ਠੀਕ ਹੋ ਗਈ ਹੁਣ ਤਾਂ। ਪਹਿਲਾਂ ਜ਼ਿਆਦਾ ਸੀਗੀ, ਸੂਣ ਤੋਂ ਪਹਿਲਾਂ ਹੀ ਚੜ ਗਈ ਸੀਗੀ। ਗਰਮ ਪਾਣੀ ਨਾਲ ਲੇਸ ਦਾਂਗੇ ਦੋ ਚਾਰ ਦਿਨ, ਫਿਰ ਉਤਰ ਜੂਗੀ। ਕਈ ਕਹਿੰਦੇ ਨੇ ਥੋਲਾ ਵੀ ਕਰਾਉਂਦੇ ਹੁੰਦੇ ਨੇ ਜੀ, ਪਤਾ ਨਹੀਂ ਕੀ ਕੁਛ ਹੁੰਦਾ, ਉਹਦੇ ਨਾਲ ਵੀ ਉਤਰ ਜਾਂਦੀ ਹੈ। ਸ਼ਾਮ ਦਾ ਟਾਈਮ ਹੈ, ਧੁੱਪ ਬਹੁਤ ਤਿੱਖੀ ਪੈ ਰਹੀ, ਨਾਲ ਰੱਬ ਮੀਂਹ ਪਾਏ, ਨਾਲ ਧੁੱਪ ਇੰਨੀ ਤਿੱਖੀ ਹੁੰਦੀ ਹੈ ਸ਼ਾਮ ਨੂੰ ਵੀ, ਇੰਨੀ ਜ਼ਿਆਦਾ ਗਰਮੀ ਹੋ ਜਾਂਦੀ ਹੈ। ਨਾਲੇ ਲੱਤ ਕੋਈ ਜ਼ੋਰ ਦੀ ਮਾਰਦੀ ਨਹੀਂ ਤਾਂ ਵੀ ਆਪਾਂ ਨੂੰ ਡਰ ਲੱਗਦਾ, ਜੇ ਆਪਾਂ ਨੂੰ ਐਂ ਲੱਗਦਾ ਕਿਤੇ ਲੱਤ ਨਾ ਮਾਰੇ, ਇਸ ਕਰਕੇ ਬੈਠ ਕੇ ਧਾਰ ਚੋਣ ਚ ਐਂ ਹੁੰਦਾ ਵੀ ਉੱਠਿਆ ਨਾ ਜਾਵੇ, ਉੱਤੋਂ ਦੀ ਨਾ ਘੁੰਮ ਜੇ ਕਿਤੇ। ਫਿਰ ਵੀ ਹੌਲੀ ਹੌਲੀ ਢਾਲੇ ਪੈ ਗਈ ਜੀ ਵਿਚਾਰੀ। ਜਿੰਨਾ ਕੁ ਦੁੱਧ ਆਪਾਂ ਦੋ ਤਿੰਨ ਤਿੰਨ ਥਣ ਚੁੰਘਾ ਦਿੰਦੇ ਹਾਂ ਜੀ ਕੱਟੀ ਨੂੰ, ਕਿਉਂਕਿ ਪਹਿਲਾਂ ਥੱਲੇ ਦੁੱਧ ਘੱਟ ਹੁੰਦਾ, ਫਿਰ ਕਟਰੂ ਨਾ ਘੱਟ ਰਹਿ ਜੇ, ਥੋੜਾ ਮੋਟਾ ਆਪਾਂ ਚੋ ਲੈਂਦੇ ਹਾਂ ਜੀ, ਪਾਈ ਅੱਧ ਪਾ ਉਹੀ ਇਸੇ ਮੂਹਰੇ ਪਾ ਦਿੰਦੇ ਹਾਂ, ਚੋਂਦੇ ਚੋਂਦੇ ਵੀ ਚੱਲ ਇਹ ਖੜੀ ਰਹਿੰਦੀ ਹੈ। ਹੌਲੀ ਹੌਲੀ ਮੰਡ ਪੈ ਜਾਊਗਾ ਜੀ, ਪਹਿਲਣਾ ਦਾ ਤਾਂ ਆਹੀ ਹੁੰਦਾ। ਚੱਲ ਇੰਨਾ ਵੀ ਵਧੀਆ ਸੂ ਪਈ ਵਿਚਾਰੀ ਸੁੱਖ ਸ਼ਾਂਤੀ ਨਾਲ, ਤੇ ਕੋਈ ਇੰਨੇ ਤੰਗ ਨਹੀਂ ਕਰੇਗੀ। ਉਹਦੀ ਜੇਰ ਪੈ ਗਈ ਦੋ ਘੰਟੇ ਬਾਅਦ ਹੀ। ਬਾਅਦ ਚ ਆਪਾਂ ਇਹਨੂੰ ਜੇਰ ਪਾਰ ਤਾਂ ਪਿਆਤਾ ਸੀਗਾ ਵੀ ਅੰਦਰ ਸਾਫ਼ ਹੋ ਜਾਊਗਾ ਇਸਦਾ, ਪਰ ਜੇਰ ਤਾਂ ਇਹਦੇ ਪਹਿਲਾਂ ਹੀ ਪੈ ਗਈ ਸੀਗੀ। ਜੇਰ ਪਾਰ ਪਿਆਉਣ ਤੋਂ ਐ ਸੀ ਵੀ ਦੋ ਘੰਟੇ ਤਿੰਨ ਘੰਟੇ ਦੇਖਦੇ ਹਾਂ ਵੀ ਜੇਰ ਨਾ ਪਈ ਫਿਰ ਤਾਂ ਪਿਆ ਦਾਂਗੇ, ਜੇ ਜੇਰ ਪੈ ਗਈ ਅਸੀਂ ਫਿਰ ਵੀ ਪਿਆਤਾ, ਲਿਆਂਦਾ ਪਿਆ ਸੀਗਾ ਵੀ ਚੱਲ ਪਿਆ ਦਿੰਨੇ ਆ। ਬਾਕੀ ਆਪਾਂ ਇਹਨੂੰ ਗੁਲਕੰਦ ਦੇ ਕਾੜੇ ਦੇਵਾਂਗੇ ਜੀ ਪੰਜ ਸੱਤ ਦਿਨ। ਆ ਦੇਖੋ ਦੁੱਧ ਕਹਿੰਦੀ ਮੈਨੂੰ ਪਿਆ ਦਿਓ ਬਸ, ਦੋ ਧਾਰਾਂ ਮਾਰੇ ਨੇ ਦੁੱਧ, ਇਹਨੂੰ ਕਿੱਥੋਂ ਪਿਆਈਏ, ਬਾਲਟੀ 'ਚ ਪਾਈਆ ਦੁੱਧ ਹੈ ਨਹੀਂਗਾ। ਇਹਨੂੰ ਇਹੀ ਮੰਡ ਪੈ ਗਿਆ ਜੀ ਦੁੱਧ ਦਾ, ਅਸੀਂ ਪਾਤਾ ਮੂਹਰੇ ਪਾਤਾ ਬੱਠਲ 'ਚ, ਤੇ ਹੁਣ ਕਹਿੰਦੀ ਮੈਨੂੰ ਦੁੱਧ ਬਸ ਪਾਈ ਜਾਓ, ਐਂ ਜਿਹੜਾ ਘੁੱਟ ਚੋਨੇ ਮੇਰੇ ਮੂਹਰੇ ਪਾਈ ਜਾਓ, ਫਿਰ ਤਾਂ ਖੜੀ ਰਹਿੰਦੀ ਹੈ, ਨਹੀਂ ਫਿਰ ਘੁੰਮਣ ਲੱਗ ਜਾਂਦੀ ਹੈਗੀ। ਦੋਨੇ ਪਾਸੇ ਦੇ ਉਧਰ ਦੀ ਚੋ ਕੇ ਦੇਖਦੇ ਹਾਂ ਜੀ, ਉਧਰਲਾ ਪਾਸਾ ਇੱਧਰ ਸਮਾਂ ਦੀ ਖੜੀ ਰਹਿੰਦੀ ਹੈ, ਹਲਦੀ ਵੀ ਨਹੀਂ, ਇੱਧਰਲੀ ਲੱਤ ਨਹੀਂ ਘੱਟ ਮਾਰਦੀ ਹੈ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ ਤੇ ਆਪਾਂ ਝੋਟੀ ਨੂੰ ਕੀ ਕੁਛ ਪਾਈਏ ਨਾਲੇ ਦੁੱਧ ਵਧੇ, ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਨਾਲੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਜੀ।